ਇੱਕ ਹੁੰਦਾ ਟਨ, ਟਨ ਹੁੰਦਾ 1000 ਕਿਲੋ ਦਾ। ਪੁਰਾਣੇ ਬਜ਼ੁਰਗਾਂ ਨੂੰ ਪਤਾ ਹੋਊਗਾ, ਟੰਕ ਹੁੰਦਾ ਵਾ 25 ਕਿਲੋ ਦਾ। ਆਹ ਚੀਜ਼ ਸਮਝ ਜਿਓ, ਤੁਹਾਨੂੰ ਪਤਾ ਲੱਗ ਜੂ ਗੁਰੂ ਗੋਬਿੰਦ ਸਿੰਘ ਦੇ ਡੌਲਿਆਂ 'ਚ ਜਾਨ ਕਿੰਨੀ ਆ। ਇੱਕ ਟੰਕ ਹੁੰਦਾ 25 ਕਿਲੋ ਦਾ। ਦੁਨੀਆ ਤੇ ਅੱਜ ਤੱਕ ਜਿੰਨੀਆਂ ਕਮਾਨਾਂ ਬਣੀਆਂ, ਉਹ ਬਣੀਆਂ 9 ਟੰਕ ਤੱਕ। 9 ਟੰਕ ਲਾਸਟ ਹੁੰਦੀ ਆ। ਕਮਾਨ ਨੂੰ 9 ਇੱਕ ਟੰਕ ਦੀ ਕਿੱਦਾਂ ਬਣਾਈਦਾ? ਮੰਨ ਲਓ ਆ ਮੇਰੇ ਹੱਥ 'ਚ ਕਮਾਨ ਆ, ਇਹਨੂੰ ਇੱਕ ਟੰਕ ਦੀ ਬਣਾਉਣਾ ਵਾ। ਇਹਦੀ ਤੰਦੀ ਦੇ ਨਾਲ ਥੱਲੇ 25 ਕਿਲੋ ਵਜਨ ਬੰਨਣਾ ਪਊਗਾ। ਜਿੱਥੇ ਜਾ ਕੇ ਤੰਦੀ 25 ਕਿਲੋ ਨਾਲ ਖਿੱਚੀ ਗਈ ਨਾ, ਸਮਝ ਲਓ ਵੀ ਇਹ ਕਮਾਨ ਇੱਕ ਟੰਕ ਦੀ ਆ। ਕਮਾਨ ਦਾ ਵਜਨ ਨਹੀਂ 25 ਕਿਲੋ, ਇਹ ਨਾ ਭੁਲੇਖਾ ਰੱਖਿਓ। ਕਮਾਨ ਨਾਰਮਲ ਹੀ ਆ, ਇਹਦੇ ਤੇ ਜਿਹੜਾ ਪ੍ਰੈਸ਼ਰ ਪੈਣਾ, ਖਿੱਚ ਪੈਣੀ ਆ ਨਾ, ਉਹ 25 ਕਿਲੋ ਦੀ ਆ। ਜਿੰਨੇ 2 ਟੰਕ ਦੀ ਕਮਾਨ ਚਲਾਉਣੀ, 25 ਨੂੰ 2 ਨਾਲ ਗੁਣਾ ਕਰ ਲਓ, 50। ਇਹ ਕਹਿਣਾ ਸੌਖਾ ਜੇ, ਨਾਸਾਂ ਚੋਂ ਧੂੰਆਂ ਨਿਕਲ ਜਾਂਦਾ, 50 ਕਿਲੋ ਪ੍ਰੈਸ਼ਰ ਪੈਣਾ ਨਹੀਂ ਕਿਸੇ ਦੇ ਕੋਲੋਂ। ਗੁਰੂ ਗੋਬਿੰਦ ਸਿੰਘ ਮਹਾਰਾਜ ਜੇ 2 ਟੰਕ ਦੀ ਕਮਾਨ ਚਲਾਉਣ ਤੇ 50 ਕਿਲੋ ਦਾ ਪ੍ਰੈਸ਼ਰ ਪੈਣਾ ਹੈ। ਗੁਰੂ ਨੇ ਚਲਾਉਣੀ 9 ਟੰਕ ਦੀ ਕਮਾਨ। ਇਹ ਕਮਾਨ ਪਈ ਜੇ ਹਜੂਰ ਸਾਹਿਬ ਜਾ ਕੇ ਵੇਖ ਲਿਓ ਭਾਵੇਂ। 25 ਨੂੰ ਸਿੱਧਾ ਹੀ 9 ਨਾਲ ਗੁਣਾ ਕਰ ਲਓ, 2 ਕੁਇੰਟਲ ਤੇ 25 ਕਿਲੋ, 225 ਕਿਲੋ ਦਾ ਪ੍ਰੈਸ਼ਰ ਉਸ ਕਮਾਨ ਤੇ ਪਵੇ, ਫਿਰ ਜਾ ਕੇ 9 ਟੰਕ ਦੀ ਕਮਾਨ ਚੱਲਦੀ ਆ। ਗੱਲ ਸਿੱਧੀ ਆ, 9 ਟੰਕ ਦੀ ਕਮਾਨ ਉਹ ਬੰਦਾ ਚਲਾ ਸਕਦਾ ਜਿਹੜਾ ਇੱਕ ਹੱਥ ਦੇ ਨਾਲ 2 ਕੁਇੰਟਲ ਤੇ 25 ਕਿਲੋ ਵਜਨ ਖਿੱਚ ਕੇ ਪਾਸੇ ਕਰ ਦਵੇ। ਆਪੋ ਹਿਸਾਬ ਲਾ ਲਓ ਵੀ ਗੁਰੂ ਗੋਬਿੰਦ ਸਿੰਘ ਦੇ ਡੌਲਿਆਂ 'ਚ ਜਾਨ ਕਿੰਨੀ ਹੋਊਗੀ ਉਦਣ। 9 ਟੰਕ ਦੀ ਕਮਾਨ 'ਚੋਂ ਚੱਲਿਆ ਤੀਰ ਦੂਰੀ ਕਿੰਨੀ ਕੁ ਤੈਅ ਕਰਦਾ ਵਾ। ਅਕਸਰ ਨਾਰ ਖਾਂ ਦੇ ਤੋਤੇ ਐਵੇਂ ਥੋੜਾ ਉੱਡੇ ਵੀ ਐਂਡ ਤੇ ਜਾ ਕੇ। 9 ਟੰਕ ਦੀ ਕਮਾਨ ਚੋਂ ਚੱਲਿਆ ਤੀਰ ਪੂਰੇ 16 ਕਿਲੋਮੀਟਰ ਠੀਕ ਜਾ ਕੇ ਵੱਜਦਾ ਜੇ। ਮੇਰੇ ਸਿਰ ਤੇ ਨਾ ਰਿਓ, ਵੇਖਣਾ ਹੋਵੇ ਦਿੱਲੀ ਗੁਰਦੁਆਰਾ ਬਣਿਆ ਮੋਤੀ ਬਾਗ, ਮੋਤੀ ਬਾਗ ਗੁਰਦੁਆਰੇ ਚੋਂ ਖਲੋ ਕੇ ਮਹਾਰਾਜ ਨੇ ਲਾਲ ਕਿਲੇ 'ਚ ਚੌਪੜ ਖੇਡਦਿਆਂ ਦੇ ਤੀਰ ਮਾਰਿਆ ਸੀ। ਤੇ ਲਾਲ ਕਿਲੇ ਤੋਂ ਤੇ ਮੋਤੀ ਬਾਗ ਤੋਂ ਜਿਹੜੀ ਸਟ੍ਰੇਟ ਦੂਰੀ ਆ, ਸਿੱਧੀ ਦੂਰੀ ਆ, ਉਹ ਪੂਰੀ 16 ਕਿਲੋਮੀਟਰ ਆ। ਜਾਣੀ ਕਿ ਇੱਥੇ ਖਲੋ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ 9 ਟੰਕ ਦੀ ਕਮਾਨ ਚੋਂ ਤੀਰ ਚਲਾਵੇ ਤੇ 16 ਕਿਲੋਮੀਟਰ ਪੂਰਾ ਟਿਕਾਣੇ ਤੇ ਜਾ ਕੇ ਵੱਜਦਾ। ਉਹਦੀ ਸਪੀਡ ਕਿੰਨੀ ਆ ਪਤਾ ਹੋਣਾ ਚਾਹੀਦਾ ਸਾਨੂੰ। 32 ਬੋਰ ਦੇ ਰਿਵਾਲਵਰ ਚੋਂ ਜਦੋਂ ਗੋਲੀ ਬਾਹਰ ਨਿਕਲਦੀ ਆ ਨਾ, ਉਹਦੀ ਸਪੀਡ ਹੁੰਦੀ ਆ ਲੰਮ ਸਮ 2500 ਫੁੱਟ ਪਰ ਸੈਕਿੰਡ। ਤੇ 9 ਟੰਕ ਦੀ ਕਮਾਨ ਚੋਂ ਜਦੋਂ ਤੀਰ ਬਾਹਰ ਨਿਕਲਦਾ, ਉਹਦੀ ਸਪੀਡ ਹੁੰਦੀ ਆ 3200 ਫੁੱਟ ਪਰ ਸੈਕਿੰਡ। ਜਾਣੀ ਕਿ 9 ਟੰਕ ਦੀ ਕਮਾਨ ਚੋਂ ਚੱਲਿਆ ਤੀਰ 32 ਬੋਰ ਦੇ ਰਿਵਾਲਵਰ ਦੇ ਨਾਲੋਂ ਜ਼ਿਆਦਾ ਖਤਰਨਾਕ ਹੋਇਆ ਕਰਦਾ। ਉਤਲੇ ਡੰਡੇ ਤੇ ਖਲੋਤਾ ਨਾਹਰ ਖਾਂ ਥੱਲੜਦਿਆਂ ਨੂੰ ਸਲਾਹਾਂ ਦਵੇ, ਉੱਤਰ ਜੋ, ਭੱਜ ਜੋ। ਇੰਨੇ ਚਿਰ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਤੁਰਦੇ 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 ਬਿਲਕੁਲ ਚਬਾਰੇ ਦੇ ਬਨੇਰੇ ਦੇ ਕੋਲ ਆ ਗਏ ਤੇ ਮਹਾਰਾਜ ਨੇ ਪੌੜੀ ਦੇ ਚੜੇ ਨਾਹਰ ਖਾਂ ਵੱਲ ਵੇਖਿਆ ਤੇ ਨਾਹਰ ਖਾਂ ਦਾ ਮੂੰਹ ਅੱਡਿਆ ਗਿਆ। ਕਹਿੰਦਾ ਯਾ ਅੱਲਾ। ਮਹਾਰਾਜ ਕਹਿੰਦੇ ਨਾਹਰ ਖਾਂ, ਸੱਪ ਦੀ ਖੁੱਡ ਤੇ ਸ਼ੇਰ ਦੀ ਗੁਫਾ 'ਚ ਹੱਥ ਸੋਚ ਸਮਝ ਕੇ ਪਾਈਦਾ। ਗੁਰਦੇਵ।